ਇਸ ਵੇਲੇ ਅਸੀਂ ਜਾ ਰਹੇ ਸੀ Kunjwani ਤੋਂ ਹੁੰਦੇ ਹੋਏ Bishnah ਵੱਲ ਨੂੰ। ਤਾਂ ਜਦ Bishnah ਵੱਲ ਨੂੰ ਜਾਂਦੇ ਹੋਏ ਰਸਤੇ ਦੇ ਵਿੱਚ ਇੱਕ ਐਸਾ ਪਾੜਾ ਆਇਆ, ਕਰੀਬ ਕਰੀਬ ਦੋ ਸੌ ਮੀਟਰ ਦਾ ਇਹ ਇਲਾਕਾ ਸੀ ਜਿਹਦੇ ਵਿੱਚ ਇੱਕ ਪਾਸੇ ਸੜਕ ਹੈ ਔਰ ਇੱਕ ਪਾਸੇ ਨਹਿਰ ਹੈ, ਮਗਰ ਇਹ ਸਮਝ ਨਹੀਂ ਸੀ ਆ ਰਿਹਾ ਕਿ ਨਹਿਰ ਕਿਹੜੇ ਪਾਸੇ ਹੈ ਔਰ ਸੜਕ ਜਿਹੜੀ ਹੈ ਉਹ ਕਿਹੜੇ ਪਾਸੇ ਹੈ। ਅਸੀਂ ਗੱਡੀ ਤਾਂ ਵਿੱਚ ਵਾੜ ਲਈ, ਪਰ ਦੇਖਿਆ ਕਿ ਅੱਗੇ ਅੱਗੇ ਸਾਡੇ, ਜਿਵੇਂ ਦੇਖੋ ਤੁਸੀਂ ਦੇਖ ਰਹੇ ਹੋ ਕਿ ਸਕੂਟੀ ਵੀ ਜਾ ਰਹੀ ਹੈ, ਬਾਈਕ ਵਾਲੇ ਵੀ ਜਾ ਰਹੇ ਨੇ ਔਰ ਕਿੰਨਾ ਪਾਣੀ ਹੈ।
ਹਾਂਜੀ ਹਾਂਜੀ।
ਔਰ ਜੈਸੇ ਹੀ ਅਸੀਂ ਗੱਡੀ ਲੈ ਕੇ ਜਾ ਰਹੇ ਸੀ, ਅੱਗੋਂ ਇੱਕ ਗੱਡੀ ਆਈ ਔਰ ਸਾਡੀ ਗੱਡੀ ਨੂੰ ਜੰਪ ਲੱਗਿਆ ਔਰ ਤੁਸੀਂ ਦੇਖਿਆ ਕਿ ਕਿਵੇਂ ਪਾਣੀ ਛਲਕ ਕੇ ਬਾਹਰ ਆਇਆ। ਇਹ ਆਮ ਤੌਰ ਤੇ ਜੇ ਕਿਤੇ ਕੋਈ ਟੂ ਵੀਲਰ ਨੂੰ ਇਸ ਤਰ੍ਹਾਂ ਦੇ ਖੱਡੇ ਦੇ ਵਿੱਚੋਂ ਲੰਘਣਾ ਪੈ ਜਾਏ ਤਾਂ ਇਹ ਸਿੱਧਾ ਸਿੱਧਾ ਮੌਤ ਦਾ ਘਰ ਹੈ, ਕਿਸੇ ਦੀ ਵੀ ਜਾਨ ਤੱਕ ਜਾ ਸਕਦੀ ਹੈ।
ਇੱਥੇ ਲੋਕੀ ਰਹਿ ਜਾਂਦੇ, ਗੱਡੀ ਰਹਿ ਜਾਂਦੀ ਹੈ ਲੋਕਾਂ ਦੀ।
Kunjwani to Bishnah ਵੱਲ ਜਾਂਦੇ ਹੋਏ ਰਸਤੇ ਦੇ ਵਿੱਚ ਕਰੀਬ ਦੋ ਸੌ ਮੀਟਰ ਦਾ ਇਲਾਕਾ ਐਸਾ ਹੈ ਜਿਹੜਾ ਕਿ ਨਹਿਰ ਦੇ ਨਾਲ ਨਾਲ ਪੂਰੀ ਰੋਡ ਹੈ, ਪਰ ਉਸ ਦੋ ਸੌ ਮੀਟਰ ਦੇ ਇਲਾਕੇ ਦੇ ਵਿੱਚ ਇਹ ਨਹੀਂ ਸਮਝ ਆ ਰਿਹਾ ਕਿ ਨਹਿਰ ਕਿਹੜੀ ਹੈ ਔਰ ਸੜਕ ਕਿਹੜੀ ਹੈ।
ਸਹੀ ਹੈ।
ਪ੍ਰਸ਼ਾਸਨ ਦੀਆਂ ਅੱਖਾਂ ਬਿਲਕੁਲ ਬੰਦ ਨੇ। ਬਾਰਿਸ਼ ਜੋ ਮੀਂਹ ਸੀਗਾ ਉਹਨੂੰ ਬੰਦ ਹੋਏ ਕਰੀਬ ਕਰੀਬ ਇਸ ਵੇਲੇ ਅੱਠ ਤੋਂ ਨੌ ਘੰਟੇ ਹੋ ਚੁੱਕੇ ਨੇ। ਇਹ ਕੱਲ੍ਹ ਬੀਤੀ ਸ਼ਾਮ ਦੀਆਂ ਇਹ ਤਸਵੀਰਾਂ ਅਸੀਂ ਤੁਹਾਡੇ ਸਾਹਮਣੇ ਰੱਖ ਰਹੇ ਹਾਂ। ਤੁਸੀਂ ਦੇਖ ਰਹੇ ਹੋ ਕਿ ਕਿਵੇਂ ਪਾਣੀ ਜਿਹੜਾ ਹੈ ਲੋਕਾਂ ਦੇ ਗਲੀਆਂ ਦੇ ਵਿੱਚ ਵੀ ਜਿਹੜਾ ਹੈ ਉਹ ਵੜ ਚੁੱਕਿਆ ਹੈ ਔਰ ਆਮ ਤੌਰ ਤੇ ਜਿਹੜੇ ਲੋਕੀ ਨੇ ਉਹ ਬਹੁਤ ਹੀ ਪਰੇਸ਼ਾਨ ਨੇ। ਗੇਟਾਂ ਦੇ ਅੱਗੇ, ਦੁਕਾਨਾਂ ਦੇ ਅੱਗੇ ਸਾਰਾ ਪਾਣੀ ਹੀ ਪਾਣੀ ਇਕੱਠਾ ਹੋਇਆ ਪਿਆ ਹੈ। Bishnah ਵੱਲ ਨੂੰ ਜਾਂਦੇ ਹੋਏ, ਯਾਨੀ ਕਿ Kunjwani to Bishnah ਵੱਲ ਨੂੰ ਜਾਂਦੇ ਹੋਏ ਜਿਹੜੀ ਸੜਕ ਪੈਂਦੀ ਹੈ, ਤੁਸੀਂ ਦੇਖ ਰਹੇ ਹੋ ਬਾਈਕ ਅੱਗੇ ਅੱਗੇ ਜਾ ਰਹੀ ਹੈ, ਅਸੀਂ ਬਾਈਕ ਦੇ ਪਿੱਛੇ ਪਿੱਛੇ ਲਾ ਲਿਆ। ਮੈਂ ਹੈਰਾਨ ਹਾਂ ਕਿ ਇਹ ਬਾਈਕ ਵਾਲੇ ਤਾਂ ਚਲੋ ਨਿਕਲ ਜਾਣਗੇ ਕਿਸੇ ਤਰੀਕੇ ਨਾਲ, ਕਿਉਂਕਿ ਇਹਨਾਂ ਦੇ ਚੱਕੇ ਸ਼ਾਇਦ ਵੱਡੇ ਨੇ ਤੇ ਨੌਜਵਾਨ ਵੀਰ ਨੇ, ਪਰ ਜੇ ਕਿਤੇ ਕੋਈ ਫੀਮੇਲ ਸਵਾਰੀ ਬਿਠਾਏ, ਕੋਈ ਟੂ ਵੀਲਰ ਛੋਟੇ ਚੱਕਿਆਂ ਵਾਲਾ ਯਾਨੀ ਕਿ ਸਕੂਟੀ ਜਾਂ ਸਕੂਟਰ ਵਾਲਾ ਇੱਧਰ ਨੂੰ ਆ ਜਾਵੇ ਤਾਂ ਇਹ ਤਾਂ ਸਿੱਧਾ ਸਿੱਧਾ ਮੌਤ ਦਾ ਘਰ ਹੈ ਇਹ ਸੜਕ ਜਿਹੜੀ ਹੈ। ਪ੍ਰਸ਼ਾਸਨ ਨੂੰ ਇਹਦੇ ਵੱਲ ਧਿਆਨ ਦੇਣਾ ਚਾਹੀਦਾ ਹੈ, ਕਿਉਂਕਿ ਜਦ ਤੱਕ ਪ੍ਰਸ਼ਾਸਨ ਦੀਆਂ ਅੱਖਾਂ ਨਹੀਂ ਖੁੱਲ੍ਹਦੀਆਂ ਤਦ ਤੱਕ ਇਹ ਸੜਕ ਵੀ ਜਿਹੜੀ ਹੈ ਸੁੱਕ ਨਹੀਂ ਸਕਦੀ। ਇਹ ਪਾਣੀ ਬਾਰਿਸ਼ ਦਾ ਨਹੀਂ, ਨਹਿਰ ਦਾ ਪਾਣੀ ਜਿਹੜਾ ਹੈ ਓਵਰਫਲੋ ਹੋ ਕਰਕੇ ਤੇ ਸੜਕ ਦੇ ਉੱਤੇ ਆਇਆ ਹੋਇਆ ਹੈ।
ਇੱਥੇ ਲੋਕੀ ਰਹਿ ਜਾਂਦੇ, ਗੱਡੀ ਰਹਿ ਜਾਂਦੀ ਹੈ ਲੋਕਾਂ ਦੀ।
ਕਿੱਥੇ ਸੁੱਤਾ ਪਿਆ ਹੈ? ਜਿਹੜੇ ਲੋਕਲ ਜਿਹੜਾ ਪ੍ਰਸ਼ਾਸਨ, ਉਹਨਾਂ ਨੂੰ ਵੀ ਚਾਹੀਦਾ ਸੀ ਕਿ ਇਸ ਦਾ ਛੇਤੀ ਤੋਂ ਛੇਤੀ ਇੰਤਜ਼ਾਮ ਕੀਤਾ ਜਾਏ ਤਾਂ ਜੋ ਇਸ ਸੜਕ ਦੀ ਹਾਲਤ ਨੂੰ ਜਿਹੜਾ ਹੈ ਉਹ ਸੁਧਾਰਿਆ ਜਾਵੇ। ਤੁਸੀਂ ਦੇਖ ਰਹੇ ਹੋ ਇਹ ਤਸਵੀਰਾਂ ਕਿਵੇਂ ਪਾਣੀ ਪਾਣੀ ਹੋਈ ਪਈ ਹੈ ਸੜਕ। ਦੇਖਦੇ ਰਹੋ AAPSI SAANJH T V. ਇਸੇ ਤਰ੍ਹਾਂ ਦੀਆਂ ਹੋਰ ਵੀ ਤਸਵੀਰਾਂ, ਇਸੇ ਤਰ੍ਹਾਂ ਦੀਆਂ ਹੋਰ ਵੀ ਖਬਰਾਂ ਤੁਹਾਨੂੰ ਸਮੇਂ-ਸਮੇਂ ਸਿਰ ਦਿਖਾਉਂਦੇ ਰਹਾਂਗੇ। ਤਦ ਤੱਕ ਦੇ ਲਈ ਦਿਓ ਜੀ ਇਜਾਜ਼ਤ, ਧੰਨਵਾਦ ਜੀ ਤੇ ਬਣੇ ਰਹਿਣਾ AAPSI SAANJH T V ਦੇ ਨਾਲ। ਸ਼ੇਅਰ, ਲਾਈਕ, ਸਬਸਕ੍ਰਾਈਬ ਕਰ ਦਿਓ ਅਤੇ ਕਮੈਂਟਾਂ ਰਾਹੀਂ ਆਪਣੀ ਰਾਏ ਦੇਣਾ ਨਾ ਭੁੱਲਿਓ ਜੀ। ਧੰਨਵਾਦ ਜੀ।